ਬਰੀਕ ਗੁੱਟਾਂ ਨੂੰ ਬਾਹਰ ਪਿੱਛੇ ਤੇ ਵੀ ਜੇ ਪੈ ਜੇ ਤੁਰਨਾ। ਮੱਖੀ ਕਲਾਂ ਵਾਲਾ।
ਸਾਹਮਣੇ ਕਹਿੰਦੇ ਮੱਖੀ ਕਲਾਂ ਵਾਲੇ ਦੀ ਕਬੱਡੀ ਪੈ ਰਹੀ ਹੈ।
ਇਧਰਲੇ ਪਾਸੇ ਪੈਂਦੀ ਬਾਲ ਤੇ ਇੰਨੀ ਰੇਡ ਸਾਹਮਣੇ ਫੈਸਲੇ ਹੁੰਦੇ ਆ। ਔਰ ਦਿੱਤਾ ਜਾਵੇਗਾ। ਆਓ ਸਾਹਮਣੇ ਉਧਰਲੇ ਪਾਸੇ 11,000 ਪਰ ਲੈ ਵੀ ਭੂਰੇ ਨੇ ਕੈ ਜੱਫਾ ਲਾਉਣਾ ਹੈ। ਅਵਤਾਰ ਕੈਨੇਡਾ ਦਾ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਵੱਡੇ ਸਭਰਾ ਤੇ ਅੱਜ ਤੁਹਾਨੂੰ ਮੈਚ ਵਿਖਾਉਂਦੇ ਹਾਂ ਆਪਣੀ ਟੀਮ ਦਾ।
ਨਹੀਂ ਲਈ ਫਿਰ ਤੁਹਾਨੂੰ।
ਅਸੀਂ ਆ ਗਏ ਬੱਦਲਾਂ 'ਚ, ਜਹਾਜ਼ 'ਚ ਬੈਠੇ ਆ। ਹਾਂ ਭਲਵਾਨ ਜੀ।
ਖੇਡ ਮੈਦਾਨ ਦੇ ਵਿੱਚ ਮੁੰਡਾ ਹੈ। ਆਹ ਕਹਿੰਦੇ ਬਹੁਤ ਬਾਰਡਰ ਦੇ ਇਲਾਕੇ ਦਾ ਕਹਿੰਦੇ ਮਾਣ ਹੈ ਵੀ ਬਾਰਡਰਾਂ ਤੇ ਪਿੰਡ ਬੰਦੇ ਜਮਾਂ ਸਾਊ ਨੇ ਤੇ ਲੋਕੀ ਸਾਨੂੰ ਆ ਕੇ ਬੁਲਾਉਂਦੇ ਭਾਊ ਨੇ। ਉੱਲੂ ਵੀ ਪਿਆਰ ਪਹੁੰਚਦਾ ਕੀਤਾ ਮੇਰੇ ਨਾਲ ਬੋਲਣ ਦੇ ਬਹੁਤ ਵੱਡਾ ਕਦੇ ਧੰਨਵਾਦ। ਆਓ ਜੀ, ਬੜਾ ਤਗੜਾ ਮੈਚ, ਇੱਕ ਪਾਸੇ ਫਗਵਾੜਾ ਤੇ ਦੂਜੇ ਪਾਸੇ ਸ਼ਹੀਦ ਭਾਈ ਲਖਬੀਰ ਸਿੰਘ ਸਪੋਰਟਸ ਕਲੱਬ ਕਹਿੰਦੇ ਘਰਿਆਲੇ ਦੀ ਟੀਮ ਹੈ ਵੀਰੋ। ਜੱਜ ਨੇ ਬਹੁਤ ਤਗੜਾ ਖਿਡਾਰੀ ਜਿਹੜਾ ਸੱਦਿਆ ਹੈ। ਬੱਗਾ ਆਵੇਗਾ ਮੇਰੇ ਵੀਰੋ, ਬਹੁਤ ਦੁੱਲਾ ਆਵੇਗਾ ਕਹਿੰਦੇ ਬੱਗੇ ਦੀ ਤਾੜੀ ਮਾਰੋ ਜ਼ੋਰਦਾਰ। ਆਹ ਇਲਾਕੇ ਦਾ ਕਹਿੰਦੇ ਮਾਣ ਹੈ ਇਹ Makhan Makhi ਕਲਾਂ ਵਾਲਾ ਮੇਰੇ ਵੀਰੋ। ਉਧਰ ਸਾਡਾ ਵੀਰ ਅਮਰੀਕ ਹੈ ਕਹਿੰਦੇ ਖੋਸੇ ਕੋਟਲੇ ਵਾਲਾ, ਆਹ ਖੇਡ ਕਬੱਡੀ ਦਾ ਕਹਿੰਦੇ ਕੰਪਿਊਟਰ ਬੁਲਾਰਾ ਮੇਰੇ ਵੀਰੋ, ਬਹੁਤ ਵੱਡਾ ਮਾਣ ਹੈ।
ਕਾਕਾ ਪੁੱਛ ਮਾੜਾ ਜਿਹਾ, ਫਿਰ ਹੋਈਏ ਵਾਰਮ ਅਪ। ਉਹ ਮੇਰੇ ਬਾਮ ਲੜੀ ਜਾਂ।
ਅਵਤਾਰ ਸਿੰਘ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣਗੇ। ਉਹ ਕਹਿੰਦੇ 14 ਅਪ੍ਰੈਲ ਦੇ ਲੱਕੀ ਡਰਾਅ ਦੇ ਵਿੱਚ ਇੱਕ ਕਹਿੰਦੇ ਹਾਰਲੇ ਡੇਵਿਡਸਨ।
ਘਰ ਦੇ ਪੁੱਛਦੇ ਕਿ ਤੂੰ ਕੀ ਲੈ ਕੇ ਆਇਆ? ਤੇ ਮੋਹਨ ਵੀਰ ਬੱਲ ਕਹਿੰਦਾ ਆਪਾਂ ਇਸ ਸੋਚ ਦੇ ਉਲਟਾ, ਲੋਕੀ ਹਰ ਸਾਲ ਉਡੀਕਿਆ ਕਰਨਗੇ ਭੁਲੱਥਾਂ ਦਾ ਮੇਲਾ।
ਜਿੱਥੇ ਕਦੇ ਮਿਹਰ ਹੈ ਸੰਤ ਸ਼੍ਰੀ ਬਾਬਾ ਅਵਤਾਰ ਸਿੰਘ ਦੇ ਵੀ ਸਾਧੂ ਸੰਤ ਫਕੀਰ।
ਤਸਵੀਰਾਂ ਦੇ ਪਲ ਨੇ ਆ, ਜਿੰਨਾ ਮਰਜ਼ੀ ਰੁਪਈਆ ਖਰਚ ਕਰ ਲਈਏ, ਆਹ ਪਲ ਜਿਹੜੇ ਨਹੀਂ ਖਰੀਦੇ ਜਾ ਸਕਦੇ, ਕਿਉਂਕਿ ਕਹਿੰਦੇ ਹੁੰਦੇ ਖੁਸ਼ੀਆਂ ਖਰੀਦੀਆਂ ਨਹੀਂ ਜਾਂਦੀਆਂ ਤੇ ਦੁੱਖ ਕਿਤੇ ਵੇਚੇ ਨਹੀਂ ਜਾ ਸਕਦੇ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਹੁਣ ਬੇਨਤੀ ਆ ਵੀ ਮੈਚ ਸ਼ੁਰੂ ਕਰ ਦਈਏ। ਬਹੁਤ ਸੋਹਣਾ ਮੁਕਾਬਲਾ ਸ਼ੁਰੂ ਹੋਣ ਲੱਗਾ ਹੈ।
ਲਾਲ ਪੌੜੀ ਹੈ ਖਿਲਾਰ ਨਹੀਂ ਦੀ।
ਪਾਉਣੀ ਹੈ।
ਅਮਰੀਕ ਦੇ ਬੰਦੇ ਨਵੇਂ ਆ, ਅੱਜ ਹੀ ਫੜੇ ਸਾਰੇ।
ਅੱਛਾ, ਨਵੀਂ ਹੈ।
ਹਾਂ, ਇਹ ਟਾਈਮ ਹੀ ਸਾਰਿਆ ਮੌਕੇ ਤੇ।
ਕੋਈ ਨਹੀਂ, ਮਿਹਰ ਕਰੀ ਪਰਮਾਤਮਾ ਸਾਰਿਆਂ ਤੇ।
ਉਧਰ ਸਾਡਾ ਵੀਰ ਹੈ ਕਹਿੰਦੇ ਵਿਸ਼ਾਲ ਕੈਰੋਂ ਵਾਲਾ ਵਲੌਗ ਵੀ ਬਣਾਉਂਦਾ ਹੈ। ਅੱਜ ਕੱਲ ਵਲੌਗਾਂ ਦਾ ਟ੍ਰੈਂਡ ਜਿਹੜਾ ਚੱਲਦਾ ਹੈ, ਵੀ ਵਿਸ਼ਾਲ ਆਇਆ ਹੈ, ਪਰ ਜੇ ਵਲੌਗ ਬਣਾਇਆ ਫਾਈਨਲ ਮੈਚ ਵਿੱਚ ਐਨ ਕਹਿੰਦੇ ਵੱਡੇ ਮਾਨ ਸਨਮਾਨ, ਕਹਿੰਦੇ ਪੋਤਿਆਂ ਦੀ ਚੜ੍ਹਤ USA ਤੱਕ ਸਿੱਕਾ ਚੱਲਦਾ ਹੈ। ਬਹੁਤ ਮਾਣ ਵਾਲੀ ਗੱਲ ਹੈ, ਵਿਸ਼ੇਸ਼ ਤੌਰ ਤੇ ਕਦੇ ਧੰਨਵਾਦ ਕਰਦੇ ਆ।
ਹੀਰਾ ਦਾ ਫੌਜੀ ਆ, ਕਿੰਨੇ ਜਾਣੇ ਆ ਉਹਦੇ ਪਰਲੇ ਬੰਨੇ ਖੜੇ।
ਲੈ ਵੀ ਪੰਜਾਬ ਵਾਲਾ ਘੁਮਾ ਦੇ ਕੈਮਰਾ, ਜੱਜ ਬੰਨੀ ਜੱਜ ਸਾਡਾ ਵੀ ਧਰਤੀ ਦਾ, ਪਰ ਪਹਿਲਾ ਜੱਫਾ ਭੂਰੇ ਵਾਲਿਆ 5000 ਅਵਤਾਰ ਕੈਨੇਡਾ ਵਾਲਾ ਭਰਾ ਸਾਡਾ ਤੇ ਪਹਿਲਾ ਜੱਫਾ ਮਾਰਦਾ ਤੇ 5000। ਪਰ ਸੋਨੂ ਤੇ ਮੋਨੂ ਇਹਨਾਂ ਦੀ ਜੋੜੀ ਪ੍ਰਸਿੱਧ ਇਲਾਕੇ ਦੇ ਵਿੱਚ। ਆਹ ਮੁੰਡੇ ਨੇ ਆਪਣੀ ਖੇਡ ਦਾ ਜਿਹੜਾ ਕਹਿੰਦੇ ਮੱਖਣ ਦਾ ਰਿਸ਼ਤਾ ਦਾ ਕਰਦੇ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਜਗਮੋਹਨ ਸਿੰਘ ਦੀ ਕਬੱਡੀ ਪੈ ਰਹੀ ਹੈ ਫਿਰ ਤੇ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ। ਇਹ ਕਹਿੰਦੇ ਭੀਖੀ ਦੇ ਇਲਾਕੇ ਦਾ, ਅਮਰੀਕਾ ਦੇ ਕੱਪਾਂ ਦਾ ਬੈਸਟ ਰਿਹਾ ਨੌਜਵਾਨ ਖੇਡਾ ਕੈਨੇਡਾ। ਚਰਚੇ ਕਹਿੰਦੇ ਗਰਾਊਂਡ ਦੇ ਵਿੱਚ ਹੋਏ ਆ, ਬਰੋਬਰ ਕਹਿੰਦੇ ਰਾਣੇ ਦਾ ਮਾਰ ਚੱਲਿਆ ਔਰ ਢੋਡੀਆਂ ਤੋਂ ਦੀ ਧਰਤੀ ਪਰ ਨੰਬਰ ਜਿਹੜਾ ਮੱਖੀ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਤੇਰਾ ਤੇ ਤੇਰੇ ਯਾਰ ਕਹਿੰਦੇ ਕੁੱਤਬੇ ਵਾਲੇ ਨੰਬਰੇ ਦਾ ਉਹ ਦਿਲੋਂ ਧੰਨਵਾਦ ਹੈ ਕਹਿੰਦੇ ਭਰਾਵਾਂ ਦਾ, ਵੀਰਾਂ ਦਾ, ਕਿਉਂਕਿ ਸਾਡੇ ਵਾਲਾ ਹਰ ਨੂੰ ਆਖਿਆ ਵੀ ਨਹੀਂ ਜਾਂਦਾ ਵੀ ਉਹ ਹੈ ਜਿਹੜੇ ਕਹਿੰਦੇ ਲਿਸਟਾਂ ਦੇ ਪਹਿਲੀ ਕਤਾਰ ਦੇ ਵਿੱਚ ਨੇ। ਸ਼ੇਰਾ ਸੁਰ ਸਿੰਘ ਵਾਲਾ ਵੀਰਾ ਸਾਡਾ ਉਧਰ ਕਹਿੰਦੇ ਭੀਮ ਫੜ ਲਿਆ ਏ ਅਗਲੀ ਕੌਡੀ।
ਹਰ ਮਾਲਕਾਂ ਦਾ ਕਹਿੰਦੇ ਪਾਉਣ ਲਈ ਵਾਧਾ ਹੋਇਆ। ਮੁੰਡਾ ਕਹਿੰਦੇ ਕਪੂਰਥਲੇ ਦੇ ਇਲਾਕੇ ਦਾ, ਪਰ ਢੋਡੀਆਂ ਦਾ ਕਰ ਹਾਂ ਚੈੱਕ, ਮੁੰਡੇ ਦੇ ਪਿੰਡੇ 'ਚ ਕਿੰਨੀ ਕੁ ਜਾਨ ਹੈ। ਪਰ ਇਧਰਲੇ ਪਾਸੇ ਡਬਲ ਟੱਚ ਵੇਗੀ।
ਰੇਡਰ ਦਾ ਕੀ ਨਾਂ ਸੀ ਰੇਡਰ ਦਾ?
ਉਧਰ ਹਰਮਨ USA ਤੇ ਅਵਤਾਰ USA 100 ਰੁਪਏ ਦੇ ਹੋਰ ਵੱਡੇ ਮਾਣ ਤੇ ਸਨਮਾਨ। ਬਹੁਤ ਵੱਡਾ ਧੰਨਵਾਦ ਹੈ ਵੀਰਾਂ ਦਾ, ਭਾਈਆਂ ਦਾ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗ ਰਹੇ ਨੇ। ਆਓ ਦੁਨੀਆ ਦੇ ਵੀ ਹੈ ਮੇਰੇ ਮਿੱਤਰੋ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ, ਉਹ ਘਰੋਂ ਘਰੀ ਤੋੜ ਤੋਂ ਸੁੱਚਾ ਤੇ ਮਲ ਸੀ। ਆਏ ਨੌਜਵਾਨ ਕਹਿੰਦੇ ਸੀ
ਉਹ ਵਧੀਆ ਮੁੰਡਾ ਆ ਗਿਆ। ਕਹਿੰਦੇ ਸਰਦਾਰ ਦੀ ਕਬੱਡੀ, ਪਰ ਢੋਡੀ ਵਾਲੇ ਨੇ ਪਹਿਲੇ ਟਰਾਈ ਕੀਤਾ। ਇੱਕ ਜੱਫੇ ਦੇ 5000 ਹੈ। ਅਵਤਾਰ ਰਹਿੰਦਾ ਕੈਨੇਡਾ ਦੇ ਵਿੱਚ, ਇੱਕ ਜੱਫੇ ਦੇ 5000 ਦੇ ਕਹਿੰਦੇ ਵੱਡੇ ਮਾਣ ਹੋਣਗੇ। ਇੱਕ ਸਾਈਡ ਤੇ ਸੋਨੂ ਮੋਨੂ, ਪਰ ਨੰਬਰ
1100 ਦੇ ਇੱਧਰ ਸਿੱਧੂ USA ਤੇ ਤਰਸੇਮ ਗਿੱਲ USA। ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਇਹ ਕਹਿੰਦੇ ਚਾਰੇ ਪਿਆਰ ਦੇ ਪਟਾਂ ਦੇ ਥਾਪੀਆਂ ਵੱਜਦੀਆਂ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਟੋਕਾ ਬਣਨਾ, ਜੋ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ ਜਾਨੀ ਤਰੀ ਦੇ ਬਣ
ਬਣ ਕੇ ਅੱਜ ਤੈਨੂੰ ਟੱਕਰਾਂਗੇ।
ਦੁਨੀਆ ਤੈਨੂੰ ਪੁੱਛਣਗੀਆਂ ਇਹ ਕਿੱਥੋਂ ਵਾਲਾ ਗੱਲ ਪਾਈ, ਤੇ ਖੱਤੇ ਦੇ ਵਿੱਚ ਗੀਤ ਜੋ ਲਿਖਦਾ ਉੱਥੇ ਕੜਵਾਈ ਝਾਂਜਰ ਤੇ ਚੂੜੀ ਦੋਨਾਂ ਵਿੱਚ, ਦਵਿੰਦਰ ਦਾ ਦਿਲ ਛੱਡ ਕੇ ਅੱਜ ਤੈਨੂੰ ਟੱਕਰਾਂਗੇ, ਸੱਜਣ ਸ਼ਰੀਕ ਤੇਰੇ ਵਰਗੇ ਅੱਜ ਤੈਨੂੰ ਟੱਕਰਾਂਗੇ। ਕੌਣ ਕਹਿੰਦੇ ਮੂਹਰੇ ਹੋਵੇਗਾ, ਉਹ ਕੌਣ ਬੱਲੇ ਬੱਲੇ ਕਰਵਾਵੇਗਾ। ਨੰਬਰ ਕਹਿੰਦੇ ਘਰਿਆਲੇ ਦੀ ਟੀਮ ਦਾ ਇਹ
ਆ ਗਿਆ। ਇਹਦੀਆਂ ਤਿੰਨ ਰੇਡਾਂ ਦੇ 400 ਰੁਪਈਆ ਹੈ। ਇਹਦਾ ਕਹਿੰਦੇ USA ਵਾਲਾ ਨਾਲ ਹਰਪਾਲ ਦੇ ਵੱਡੇ ਨਾਲ ਹੋਣਗੇ। ਜੱਜ ਆ ਗਿਆ ਨਦੌਰ ਵਾਲਾ, ਘੁੰਮਦੀ ਚੈਨ ਹੈ ਰਵੀ ਭੂਰੇ ਦਾ, ਫੜ ਲੈ ਪਿਆਰੇ। ਇੱਕ ਕਹਿੰਦੇ ਜੱਫੇ ਦੇ 5000। ਅਵਤਾਰ ਕੈਨੇਡਾ ਵਾਲਾ ਸਾਡਾ ਵੀਰ। ਉਹ ਸਾਹਮਣੇ ਅਗਲੀ ਕਬੱਡੀ ਦਾ
ਅਨਮੋਲ ਦੀ ਕਬੱਡੀ ਪੈ ਰਹੀ ਹੈ 14 ਤਰੀਕ ਨੂੰ। ਕਹਿੰਦੇ ਇਹ ਕਬੱਡੀ ਜਗਤ ਵਿੱਚ ਪਹਿਲੀ ਵਾਰੀ ਕਹਿੰਦੇ ਰੇਂਜ ਰੋਵਰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਉਹ ਰੇਂਜ ਰੋਵਰ ਕਿਹਨੂੰ ਦਿੱਤੀ ਜਾਣੀ ਹੈ, ਆਪ ਅੰਦਾਜ਼ੇ ਲਾਓ ਤੇ ਨਾਲ ਨੂੰ ਦੱਸ ਦਿਓ। ਆਪਾਂ ਸਸਪੈਂਸ ਰੱਖਾਂਗੇ ਵੀ ਉਹ ਰੇਂਜ ਰੋਵਰ ਕਿਹਨੂੰ ਦਿੱਤੀ ਜਾਣੀ ਹੈ। 14 ਤਰੀਕ ਨੂੰ ਮਾਝੇ ਦਾ ਮਾਣ ਬਬਲਾ ਮੇਰੇ ਮਿੱਤਰੋ। ਆਓ ਸਾਹਮਣੇ ਇਸ ਵੇਲੇ ਉਹ ਚੱਕੇ ਜਾਮ ਕਰਦੇ ਮੁੰਡਿਆਂ ਨੇ
ਹੈ। ਇੱਕ ਪਾਸੇ ਢੋਡੀਆਂ ਵਾਲਾ ਤੇ ਫੈਸਲੇ ਵੱਡੇ ਆ। ਸਰਦਾਰ ਘੁੰਮਦੀ ਚੈਨ ਹੋ ਗਈ ਬੱਲੇ ਬੱਲੇ। ਅੱਜ ਸਭਰਾਵਾਂ ਦਾ ਕਹਿੰਦੇ ਪੁੱਤ ਸਿੰਘ ਦੇ ਪੋਤਿਆਂ ਦੇ ਜਿਹੜੀ ਚੜ੍ਹਾਈ ਕਦੇ ਪੂਰੀ ਹੈ। ਔਰ ਸਾਹਮਣੇ ਜੱਜ ਕਹਿੰਦੇ ਨਦੌਰ ਦੀ ਧਰਤੀ ਦਾ ਰੇਡ ਪਾਉਣ ਲਈ ਕਦੇ ਵਾਧਾ ਹੋਇਆ ਹੈ। ਸਾਹਮਣੇ ਚਾਰ ਜਾਫੀ ਹੈ, ਆ ਕਹਿੰਦੇ ਮੋਨੂ ਹੈ ਔਰ ਸੋਨੂ ਹੈ। ਇਹਨਾਂ ਦੀ ਕਹਿੰਦੇ ਚੜ੍ਹਾਈ ਜਿਹੜੀ ਪੂਰੀ
ਤੇ ਪੁੱਤਾ ਕਿਧਰ ਦੀ ਭਜਦਾ ਹੈ। ਆਓ ਸਾਹਮਣੇ ਕਹਿੰਦੇ ਮੱਖੀ ਕਲਾਂ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਜੱਗਮੋਹਨ ਸਿੰਘ ਰੇਡ ਪਾ ਰਿਹਾ ਕਿ ਖੱਬੀ ਖਾਣ ਦੇ ਹੋਵੇ ਕੀਤੇ ਬੜੀ ਵਾਰੀ ਟੋਟੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਉਣ ਪਿੱਛੇ ਤੇ ਵੀ ਜੇ ਪੈ ਜੇ ਤੁਰਨਾ ਹੁਰਲੀ ਦੀ ਤੌਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਲਾਉਣ ਪਿੱਛੇ ਤੇ ਵੀ। ਇਸ ਵੇਲੇ ਨੌਜਵਾਨ ਭੀੜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਪੈਂਦੀਆਂ ਕਬੱਡੀਆਂ ਦੇ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ
ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ। ਇਹਦਾ ਅਨਮੋਲ ਨਾਮ ਹੈ ਇੰਦਰਪਾਲ ਭਰਾ ਸਾਡਾ ਸਰਦਾਰ ਬੰਤ ਸਿੰਘ, ਉਹਨਾਂ ਵੱਲੋਂ ਵੱਡਾ ਮਾਣ ਪਹੁੰਚਦਾ ਹੋਇਆ।
ਕਿ ਚੰਗੇ ਦਿਨ ਮੈਂ ਬਹੁਤ ਖਿੱਚ ਕੇ ਲੈ ਕੇ ਆਉਣੇ ਆ, ਕਿ ਚੰਗੇ ਦਿਨ ਮੈਂ ਬਾਹੋ ਖਿੱਚ ਕੇ ਲੈ ਕੇ ਆਉਣੇ ਆ। ਮੱਖੀ ਦੀਆਂ ਤਿੰਨ ਰੇਡਾਂ ਅਵਤਾਰ ਤੇ ਹਰਮਨ ਕਹਿੰਦੇ 2100 ਦੀਆਂ ਹੋਣਗੀਆਂ, 2100 ਦੀਆਂ ਹੋਣਗੀਆਂ। ਲਓ ਸੋਨੂ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਇੱਕ ਤਕੜਾ ਜੱਫਾ ਲੱਗਾ ਤੇ ਧੂਏ ਨੂੰ ਕੋਈ ਨਹੀਂ ਪੁੱਛਦਾ, ਅੱਗ ਕੱਢਣੀ ਪੈਂਦੀ ਆ। ਲੋਕੀ ਫੇਰ ਗੱਲਾਂ ਕਰਦੇ ਵੀ ਅੱਗ ਲੱਗੀ ਕਿੱਥੇ ਆ, ਅੱਗ ਲਾਈ ਕਿਹਨੇ ਆ। ਤੇ ਮਾਰੂ ਇਸ ਵੇਲੇ ਇਹ ਜੱਜ ਕਬੱਡੀ ਪਾ ਰਿਹਾ
ਆਓ ਦੀ ਧਰਤੀ ਦਾ, ਨਦੌਰ ਦੀ ਕਹਿੰਦੇ ਧਰਤੀ ਦਾ ਜੱਜ ਕਹਿੰਦੇ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਚਾਰ ਹੈ, ਪਰ ਕਹਿੰਦੇ ਡਬਲ ਟੱਚ ਹੈ। ਅਵਤਾਰ ਸਾਡਾ ਵੀਰ ਮੇਰੇ ਵੀਰੋ, ਨਾਲ ਯੋਧਾ USA ਤੇ ਨਾਲ ਅਰਸ਼ ਆਰਤੀ ਅਮਰਤੋਣੀ ਭਰਾ ਕਹਿੰਦੇ ਆ। ਇਹਦੀਆਂ ਤਿੰਨ ਰੇਡਾਂ 400 ਹੈ। ਆ ਦੂਜੀ ਰੇਡ ਹੈ ਲੈ ਵੀ ਮੱਖੀ ਕਲਾਂ ਵਾਲਿਆ, ਆਓ ਫੈਸਲੇ ਵੱਡੇ ਲਓ ਸਾਹਮਣੇ ਕਰਦੇ ਹੁੰਦੇ। ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਰੇਡਾਂ ਪੈਂਦੀਆਂ, ਜੱਫੇ ਲੱਗ ਰਹੇ ਨੇ। ਆਹ ਦੁਨੀਆ ਵੇਹਦੀ ਹੈ ਮੇਰੇ ਮਿੱਤਰੋ। ਦੋ ਪਿੰਡ ਮਸ਼ਹੂਰ ਕੀਤੇ ਆ। ਇਹ ਲੋਹੀਆਂ ਦੇ ਇਲਾਕੇ ਦਾ ਕਹਿੰਦੇ ਅਨਮੋਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ। ਅੱਜ ਕਹਿੰਦੇ ਭੂਰਿਆਂ ਵਾਲਾ ਗਿੰਦਰ ਆਇਆ ਹੋਇਆ ਕਿ ਸਾਡੇ ਬਾਰੇ ਪੁੱਛਣਾ ਤੇ ਸਦਿਆਂ ਨੂੰ ਪੁੱਛੀਂ, ਉਹ ਨਵਿਆਂ ਨੂੰ ਸਾਡੇ ਬਾਰੇ ਉਹ ਕੱਖ ਨਹੀਂ ਪਤਾ ਦੀ ਧਰਤੀ ਆ। ਲਓ USA ਭਰਾ ਸਾਡਾ ਬੜਾ ਮਾਣ ਪਹੁੰਚਾ ਕਰਦਾ ਹੈ। ਲੈ ਵੀ ਭੂਰੇ ਵਾਲਿਆ, ਇੱਕ ਜੱਫਾ 5000 ਦਾ ਹੈ। ਔਰ ਤਾਰ ਬੈਠਾ ਕੈਨੇਡਾ ਦੀ ਆ, ਘੁੰਮਦੀ ਚੈਨ ਹੈ। ਸਭਰਾਵਾਂ ਦਾ ਕਹਿੰਦੇ ਵੱਡਾ ਮੇਲਾ, ਲੋਹਰੇ ਹੋਣਾਂ ਦਾ, ਅਵਤਾਰ ਹੋਣਾਂ ਦਾ, ਪਰ ਟੱਕਰ, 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 ਨੰਬਰ ਜਿਹੜਾ ਵਿੱਚ ਪੈ ਰਹੀ ਹੈ। ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਧੀਮ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੁਨੀਆ ਟਿਕੀ ਖੜੀ ਆ, ਮੇਲਾ ਭੱਜ ਗਿਆ ਮੇਰੇ ਮਿੱਤਰੋ। ਆਓ ਚੋਟੀ ਚੋਟੀ ਦੇ, ਚੋਟੀ ਚੋਟੀ ਦੇ ਮੂਹਰੇ ਹੋਏ ਫਿਰਦੇ ਆ। ਕੌਣ ਜਿੱਤੂ, ਕੌਣ ਬੱਲੇ ਬੱਲੇ ਕਰਵਾਵੇਗਾ, ਕਿਹਦੇ ਘਰ ਘਰ ਦੇ ਵਿੱਚ ਗੱਲਾਂ ਹੋਣਗੀਆਂ ਵੀ ਆ ਕਹਿੰਦੇ ਸਭਰਾਵਾਂ ਤੋਂ ਜਿੱਤ ਆਇਆ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਦੁੱਖ ਤੋੜੂ, ਕੌਣ ਜੱਫਾ ਲਾਊ, ਉਹ ਕੌਣ ਫੜੂ। ਕਈ ਰੇਡਰ ਫੜ ਲਏ ਸੁਰ ਸਿੰਘ ਵਾਲੇ। ਉਹ ਮਿੱਟੀ ਲਿਖਣਾ ਬਹੁਤ ਸੌਖਾ, ਉਹ ਸਵਾਲ ਤਾਂ ਹੈ ਜੋ ਕਿ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ। ਉਹ ਸਵਾਲ ਤਾਂ ਹੈ ਜੋ ਕਿ ਪਾਣੀ ਉੱਤੇ ਪਾਣੀ ਨਾਲ ਉਹ ਪਾਣੀ ਲਿਖ ਕੇ ਵਿਖਾਵੇ। ਉਹ ਫਿਰ ਕਹਿੰਦੇ ਜੱਜ ਦਾ ਇਹ ਕਪੂਰਥਲੇ ਇਲਾਕੇ ਦਾ ਰਵੀ ਢੋਡੀ ਵਾਲਿਆ, ਆ ਮੁੰਡਾ ਰੁਕਿਆ ਨਹੀਂ ਅੱਜ, ਪਰ ਪੈਂਦੀ ਰੇਡ ਹੋ ਗਈ। ਬੱਲੇ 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 ਬੱਲੇ, ਇੱਥੇ ਰੱਖ ਭਾਈ, ਤਾੜੀ ਮਾਰੋ। ਜਿਹਨਾਂ ਚ ਕੋਈ ਨਹੀਂ ਖੜਦਾ। ਲਓ ਸਾਹਮਣੇ ਰੇਡ ਪੈਂਦੀ ਆ ਭੂਰਿਆਂ ਵਾਲਾ ਗਿੰਦਰ ਕਹਿੰਦੇ ਕੰਨੀ ਦੇ ਆ, ਸੋਨੂ ਮੋਨੂ ਵੀ ਕਹਿੰਦੇ ਚੜ੍ਹਤਾ ਜਿਹੜੀ ਕਹਿੰਦੇ ਪੂਰੀ ਮੇਰੇ ਵੀਰੋ। ਇਧਰਲੇ ਪਾਸੇ ਘੁੰਮਦੀ ਚੈਨ ਆ, ਇਹ ਮੋਨੂ ਮੇਰੇ ਵੀਰੋ ਬੱਲੇ ਬੱਲੇ ਕਰਾਉਂਦਾ ਹੈ, ਪਰ ਨੰਬਰ ਜਿਹੜਾ ਕਹਿੰਦੇ ਜਾਫੀਆਂ ਦੇ ਹਿੱਸੇ ਜੋੜ ਲਿਓ। ਗੁਰੂ ਜੀ ਸਾਡੇ ਕਿਰਤੋਵਾਲ ਪਿੰਡ ਹੈ, ਸਿਆਸਤ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ। ਮੈਂ ਧੰਨਵਾਦ ਕਰਦਾ ਕਿਰਤੋਵਾਲ ਦੀ ਧਰਤੀ ਜਗਰੂਪ ਜੀ ਆਏ ਹੋਏ ਨੇ। ਬੜੇ ਕਲਾਂ ਵਾਲਾ ਕਿਹੜੀ ਸ਼ਹਿਰ ਦਾ ਨਾਮ ਹੈ, ਇਹਨੂੰ ਵਰਤਿਓ ਨਾ। ਮੈਂ ਨਵੇਂ ਮੁੰਡਿਆਂ ਨੂੰ ਕਹਿੰਦਾ ਹੁੰਦਾ ਹੈ ਕਿ ਮੱਖੀ ਨੂੰ ਵਰਤਿਓ ਨਾ, ਮੱਖੀ ਨਾਲ ਵਰਤ ਕੇ ਦੇਖਿਓ, ਫਿਰ ਪਤਾ ਲੱਗਦਾ ਹੈ ਕਿ ਲਾ ਦੂੰ ਮੈਂ ਅਮਰੀਕਾ ਵਾਲਿਆਂ ਦੇ ਉਹ ਪਿੰਡ ਵਿੱਚ ਵੱਜਣ ਲਾ ਦੂੰ ਮੈਂ ਅਮਰੀਕਾ ਵਾਲਿਆਂ ਦੇ। ਉਹ ਦਿਲੋਂ ਧੰਨਵਾਦ ਹੈ। ਕਹਿੰਦੇ ਜੇ ਕਿਸੇ ਮੰਜ਼ਿਲ ਵੀ ਜ਼ਰੂਰੀ ਹੈ। ਇੱਕ ਸੁਪਨਾ ਸੀ ਮੁੰਡਿਆਂ ਦਾ ਵੀ ਨਾਵਾਂ ਦੇ ਮਗਰਲੇ ਪਾਸੇ ABC ਦੇ ਤਿੰਨ ਅੱਖਰ ਇਕੱਠੇ ਕਰਦੇ ਆ।
USA United State of
ਹੈ। ਚਾਰ ਜਾਫੀ ਹੈ, ਚਾਰਾਂ ਦੇ ਚਾਰੇ ਤਿਆਰ ਹੈ। ਅੱਜ ਤੇ ਕਹਿੰਦੇ ਜੋੜ ਜੋੜ ਕੇ ਪਾਉਣਾ ਹੈ। ਉਹ ਮੱਖੀ ਕਲਾਂ ਵਾਲਾ ਉਹ ਟੱਕ ਕੇ ਵਿਖਾਵੇ ਸਵਾਦ ਫੇਰ ਹੈ। ਇਧਰਲੇ ਪਾਸੇ ਟੱਕਰ ਹੋ ਗਈ ਹੈ। ਉਹ ਸਾਰ ਅੱਜ ਸਭਰਾਵਾਂ ਵਿੱਚ ਭਿੜ ਰਿਹਾ ਹੈ, ਅੱਜ ਸਾਰ ਭਿੜ ਰਿਹਾ ਹੈ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਪਰ
ਸਾਹਮਣੇ ਕਿਹੜੇ ਪੱਕਾ ਰੰਗ ਹੈ ਉੱਥੇ Akash USA, Avtar USA, Tarsem USA, Harman USA ਤੇ ਜਰਮਨ ਸੰਧੂ ਵੀਰ ਨੇ। ਆਓ ਸਾਹਮਣੇ ਰੇਡਾਂ ਪੈਂਦੀਆਂ, ਚਾਰ ਤਿਆਰ ਹੈ ਜੱਜ ਦੇ। ਦਾ ਦਿਲੋਂ ਧੰਨਵਾਦ ਹੈ। ਸੁਰਜੀਤ ਸਿੰਘ ਜੀ ਮਿਲੇ ਨੇ ਜਿਹੜੇ ਪਹਿਲੀਆਂ ਤੋਂ ਪਿਆਰ, ਅੱਜ ਵੀ ਉਹੀ ਸਤਿਕਾਰ, ਦਿਲੋਂ ਧੰਨਵਾਦ ਹੈ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਨੀਤਾਂ ਸੁੱਟ ਨੋਟਾਂ ਉੱਤੇ, ਆਪਾਂ ਕਿਰਦਾਰ ਨਹੀਂ ਬਦਲੇ। 2000, ਇੱਕ ਰੇਡ ਦੇ ਉੱਪਰ 2000 ਹੈ। ਜੇ ਜੱਫਾ ਲੱਗ ਗਿਆ ਜਾਫੀ ਨੂੰ, ਨਹੀਂ ਰੇਡਰ ਨੂੰ।
ਵਧੀਆ ਇੱਕ ਹੋਲਡ ਹੈ। ਲਓ ਸਾਹਮਣੇ ਹਾਫ ਸਮੇਂ ਤੋਂ ਬਾਅਦ ਆ ਭੀਮਾ ਮੁੰਡਾ ਕਹਿੰਦੇ ਸੁਰਸਰੀ ਦੀ ਧਰਤੀ ਦਾ ਰੇਡ ਪਾਉਣ ਲਈ ਕਦੇ ਵਾਧਾ ਹੋਇਆ। ਕੁੱਲੂ ਸਾਡਾ ਵੱਡਾ ਵੀਰ ਹੈ, ਬੜਾ ਪਿਆਰ ਹੈ ਕਹਿੰਦੇ ਚਮਕੌਰ ਬਾਈ ਹੁਣਾਂ ਦੇ ਨਾਲ, ਬਹੁਤ ਮਾਣ ਦਿੱਤਾ ਹੈ। ਪਰ ਇਧਰਲੇ ਪਾਸੇ ਰਫਤਾਰ ਕੱਢੀ ਆਉਂਦਾ ਢੁੱਕੀ ਹਰਮਨ ਕਹਿੰਦੇ USA ਵਾਲਾ। ਲਓ ਸਾਹਮਣੇ ਰੇਡ ਕਹਿੰਦੇ ਮੱਖੀ ਕਲਾਂ ਵਾਲਾ।
ਸਾਹਮਣੇ ਕਿਵੇਂ ਮੱਖੀ ਕਲਾਂ ਵਾਲੇ ਦੀ ਕਬੱਡੀ ਪੈ ਰਹੀ ਹੈ। ਮੈਂ ਪਹਿਲਾਂ ਆਖਿਆ ਵੱਡੇ ਬਾਈ ਆ ਸੁਰਜੀਤ ਹੋਵੇ ਹਾਂ ਜੇ ਮੇਰੀ ਜ਼ਿੰਦਗੀ ਦਾ। ਮੈਨੂੰ ਲੱਗਦਾ ਡਾਕਟਰ ਸਾਹਿਬ ਹੁਣ ਨਹੀਂ ਪੁੱਜ ਸਕਦੇ ਕਿਉਂਕਿ ਰੁਝੇਵੇਂ ਬਹੁਤ ਹੈ। ਮਿਹਰ ਕਰੇ ਪ੍ਰਮਾਤਮਾ ਸਾਡੇ।
ਲਓ ਸਾਹਮਣੇ ਜੱਜ ਹੈ ਕਹਿੰਦੇ ਨੰਦੋਰ ਦੀ ਧਰਤੀ ਦਾ, ਰੇਡ ਪਾਉਣ ਲਈ ਕਦੇ ਵਾਧਾ ਹੋਇਆ ਹੈ। ਆ ਡੱਕਿਆ ਨਹੀਂਗਾ ਭੂਰੇ ਵਾਲਿਆ, ਆ ਡੱਕਿਆ ਨਹੀਂਗਾ। 5000 ਹੈ ਅਵਤਾਰ ਭਰਾ ਸਾਡਾ ਕੈਨੇਡਾ ਵਾਲਾ। ਪਰ ਇਧਰਲੇ ਪਾਸੇ ਡੱਕਤਾ, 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 ਡੱਕਤਾ ਤਾਰੀ ਵਾਲੇ। ਕੀ ਖਿਆਲ ਸਭਰਾਵਾਂ ਵਾਲਿਓ? ਲਓ ਸਾਹਮਣੇ ਜੱਟ ਨੰਦੋਰ ਭਲਾ ਕਦੇ ਡੱਕ ਦਿੱਤਾ ਈ। ਰੇਡ ਪਾਉਣ ਦੇ ਬਾਅਦ ਇੱਕ ਪਾਸੇ ਬੈਂਕਿਆਂ ਵਾਲਾ ਕਹਿੰਦੇ ਬਾਜੂ ਖੜਾ ਹੈ, ਨਾਲ ਕਹਿੰਦੇ ਚਰਤੇ ਇੱਥੇ ਰੱਖ। ਇਹ ਉਸਤਾਦ ਹੈ, ਇਹ ਉਸਤਾਦ, ਪਰ ਵੇਖ ਮੁੰਡੇ ਦੇ ਡੰਡੇ ਦਾ। ਸਾਹਮਣੇ ਰੇਡ ਮੁੰਡਾ ਸੁਰ ਸਿੰਘ ਦੀ ਕਹਿੰਦੇ ਧਰਤੀ ਦਾ, ਉਹ ਭੀਮ ਪਾਉਣ ਲਈ ਵਾਧਾ ਹੈ। ਸਾਹਮਣੇ ਚਾਰ ਨੇ, ਚਾਰਾਂ ਦੇ ਚਾਰੇ ਕਹਿੰਦੇ ਤਿਆਰ ਹੈ। ਇਧਰਲੇ ਪਾਸੇ ਪੈਂਦੀ ਬਾਲ ਤੇ ਇੰਨੀ ਰੇਡ ਸਾਹਮਣੇ ਫੈਸਲੇ ਵੱਡੇ ਆ। ਆਓ ਸਾਹਮਣੇ ਕਮਾਲ, ਕਮਾਲ, ਕਮਾਲ। ਇਹ ਹੈ ਕਹਿੰਦੇ ਭੀਮ ਸੁਰ ਸਿੰਘ ਵਾਲਾ।
ਦੋ ਜੱਫਿਆਂ ਦੇ ਉੱਪਰ ਜੋੜਾ USA, love USA, Harpal USA ਤੇ ਨਾਲ ਕਹਿੰਦੇ ਵੀਰ ਕਹਿੰਦੇ ਵੀ ਮੇਲੇ ਦੇ ਦੋ ਜੱਫਿਆਂ ਦੇ ਉੱਪਰ 11,000 ਦਿੱਤਾ ਜਾਵੇਗਾ।
ਆਓ ਸਾਹਮਣੇ ਉਧਰਲੇ ਪਾਸੇ 11,000, ਪਰ ਲੈ ਵੀ ਭੂਰੇ ਨੇ ਟੈਟ ਜੱਫਾ ਲਾਉਣਾ ਹੈ। ਅਵਤਾਰ ਕੈਨੇਡਾ ਵਾਲਾ ਕਹਿੰਦਾ ਵੀ 7000 ਕਰ ਦਿਓ ਇੱਕ ਜੱਫੇ ਦਾ। ਔਰ ਕਦੇ ਵੱਡੇ ਕਰਦੇ ਗੱਲ, ਅੱਜ ਮੇਲਾ ਸਭਰਾਵਾਂ ਦਾ, ਚਰਚੇ ਵੱਡੇ ਇਧਰਲੇ ਪਾਸੇ।
ਸਾੜ ਭਿੜਦੇ ਸਭਰਾਵਾਂ ਦੇ ਵਿੱਚ, ਸਾੜ ਭਿੜਦੇ ਜੱਫੀ ਹੈ। ਇੱਕ ਕਨੀ ਦੇ ਭੂਰੇ ਦਾ ਗਿੰਦਰ ਖੜਾ ਹੈ, ਇੱਕ ਜੱਫੇ ਦਾ 7000 ਹੈ। ਅਵਤਾਰ ਕੈਨੇਡਾ ਵਾਲਾ ਭਰਾ ਸਾਡਾ ਵੱਡੇ ਮਾਨ 7000, 7000, 7000 ਭੂਰੇ ਵਾਲਿਆ। ਪਰ ਨੰਬਰ ਰੇਡਰ
ਕੀਤਾ ਸੀਗਾ ਵੀ 2000 ਦੇ ਵੱਡੇ ਮਾਣ ਤੇ ਸਨਮਾਨ ਜਿਹੜੇ ਹੋਣਗੇ। ਇਹ ਕਹਿੰਦੇ ਅਨਮੋਲ, ਇਹ ਹੱਥ ਬੰਨ੍ਹ ਕੇ ਬੇਨਤੀ ਹੈ।
ਲਓ ਸਾਹਮਣੇ ਰੇਡ ਕਦੇ ਪੈਂਦੀ ਹੈ, ਮੁੰਡਾ ਤਿਆਰ ਹੈ, ਪਰ ਭੂਰੇ ਵਾਲਾ ਵੱਡੇ ਮਾਣ ਸਾਡੇ ਆ ਗਿਆ ਫੇਰ। Makhan Makhi ਕਲਾਂ ਪਿੰਡ ਹੈ ਮੁੰਡੇ ਦਾ। ਆਓ ਸਾਹਮਣੇ ਕਹਿੰਦੇ ਚਾਰ ਨੇ, ਚਾਰਾਂ ਦੇ ਚਾਰੇ ਤਿਆਰ, ਪਰ ਫੈਸਲੇ ਜਿਹੜੇ ਕਹਿੰਦੇ ਰੈਫਰੀ ਦੇ ਵੀ ਨੰਬਰ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਜੋੜ ਦੇ।
ਤੋਂ ਵੀਰ ਨੇ ਉਧਰ ਲਵ ਸਾਡਾ ਵੀਰ ਅਮਰੀਕਾ ਤੋਂ। ਔਰ ਗੱਲ ਕਹਿੰਦੇ ਬਾਬਾ ਜੀ ਵੀ ਚੱਲਦੀ ਹੈ, ਉਹਨਾਂ ਦੇ ਨਾਮ ਦੇ ਉੱਪਰ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਦਿੱਤੇ ਜਾਣਗੇ। ਆਓ ਸਾਹਮਣੇ ਰਵੀ ਜੋਤੀ ਸ਼ਾਹ ਤੇ ਜੱਗਾ ਮੰਨੀ ਆ ਜਾ ਫਿਰ ਨੌਜਵਾਨ।
ਲਓ ਸਾਹਮਣੇ ਵੱਡੇ ਮਾਣ ਹੈ, ਉਧਰ ਮੈਂ 7000 ਦਾ ਜੱਫਾ ਲੱਗ ਗਿਆ। ਆਓ ਸਾਹਮਣੇ ਹਰਮਨ ਤੇ ਅਵਤਾਰ, ਜਿਹੜਾ ਮੱਖੀ ਨੂੰ ਜੱਫਾ ਲਾਵੇ 2500 ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਰੇਡ ਜਿਹੜੀ ਪੈਂਦੀ ਹੈ, ਚਾਰੇ ਦੇ ਚਾਰੇ ਕਹਿੰਦੇ ਤਿਆਰ ਹੈ, ਐਨ ਗੱਲਾਂ ਕਹਿੰਦੇ ਟਿਕਾਣੇ ਵੇਲਾ ਸਿਰੇ ਦਾ ਨੰਬਰ।
ਰੇਡ ਪੈ ਰਹੀ ਹੈ ਨੌਜਵਾਨ ਦੀ। ਚਾਰੇ ਕਹਿੰਦੇ ਤਿਆਰ ਬਰ ਤਿਆਰ, ਇਹ ਕਹਿੰਦੇ ਮੱਖੀ ਕਲਾਂ ਵਾਲਾ ਨੌਜਵਾਨ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਹ ਵੀ ਜੱਗੀ ਧੰਨਵਾਦ ਹੈ, ਜੱਗੀ ਵੀ ਆ ਗਿਆ ਹੈ, ਪਤਾ ਨਹੀਂ ਆਇਆ ਹੋਣਾ ਹੈ, ਪਤਾ ਨਹੀਂ ਚੇਤਾ ਹੋਣਾ ਹੈ। ਫਿਰ ਕਿਸੇ ਆਓ ਸਾਹਮਣੇ ਇਸ ਵੇਲੇ ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ।
ਇੱਕ ਵਾਰੀ ਬਾਈ ਸਿਕੰਦਰ ਸਿੰਘ ਇੱਕ ਵਾਰੀ ਹੱਥ ਖੜਾ ਕਰੀ ਕਰਾਂ ਇਧਰਲੀ ਸਾਈਡ। 5000 ਓਕੇ ਨਾ, 5000 ਦਿੱਤਾ ਜਾਣਾ ਜਿਹੜੀ ਜਿੱਤੂਗੀ ਵੱਡੇ ਦੇ ਦੋ ਜੱਫੇ ਆ। ਉਧਰ ਹਰਮਨ ਤੇ ਅਵਤਾਰ ਜਿਹੜਾ ਗਿੰਦਰ ਮਾਝੇ ਨੇ 2500 ਦਿੱਤਾ ਜਾਣਾ। ਚਾਰ ਖਿਡਾਰੀ ਤਿਆਰ ਨੇ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਮਿੱਤਰੂ ਬੜੇ ਨੇ ਖਾਈ।
ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ ਹੈ। ਇੰਦਰ ਹੁਣੀ ਕਹਿੰਦੇ ਅਮਰੀਕਾ ਤੋਂ ਵੀਰ ਨੇ, ਇੰਦਰ ਹੁਣੀ ਕਹਿੰਦੇ ਅਮਰੀਕਾ ਦੇ ਵਿੱਚ ਬੈਠੇ ਨੇ ਸਾਰੇ ਭਰਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਪਰ ਇੰਦਰ ਕਹਿੰਦੇ ਇਸ ਵੇਲੇ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ। 20 ਤਰੀਕ ਹੋਣੀ ਹੈ ਆਸਟ੍ਰੇਲੀਆ ਦੇ ਕਹਿੰਦੇ ਸ਼ੈਪਟਨ ਦੇ ਵਿੱਚ ਬਹੁਤ ਵੱਡਾ ਮੇਲਾ ਹੋਵੇਗਾ ਮੇਰੇ ਮਿੱਤਰੋ। 20 ਅਪ੍ਰੈਲ ਆਸਟ੍ਰੇਲੀਆ ਦਾ ਕਹਿੰਦੇ ਸ਼ੈਪਟਨ, ਤੇ ਸ਼ੈਪਟਨ ਦੇ ਵਿੱਚ ਕਹਿੰਦੇ ਬਹੁਤ ਵੱਡਾ ਮੇਲਾ ਹੋਵੇਗਾ। 20 ਅਪ੍ਰੈਲ ਸ਼ੈਪਟਨ ਦੀ ਧਰਤੀ ਹੋਵੇਗੀ। ਔਰ ਰੇਡ ਪੈ ਰਹੀ ਹੈ।
ਲਓ ਭੂਰੇ ਵਾਲਾ ਕਹਿੰਦੇ ਅਮਰਤ ਕਬੱਡੀ ਪਾ ਰਿਹਾ, ਇਹ ਗਿੰਦਰ ਦੇ ਪਿੰਡ ਦਾ।
ਇਹ ਮਨਦੀਪ ਪੰਪ ਵਾਲੇ ਦੇ ਪਿੰਡ ਦਾ ਉਂਗਲ ਖੜੀ ਆ। ਲਓ ਖੇਡ ਮੈਦਾਨ ਵਿੱਚ ਉਧਰ ਜੋਧਾ USA, USA ਦਾ ਧੰਨਵਾਦ ਆ ਸਰਦਾਰ ਡੋਗਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਸਾਡੀ ਖੇਡ ਕਬੱਡੀ ਨੂੰ। ਲਓ ਸਾਹਮਣੇ ਪੇਸ਼ ਰੇਡ ਤੇ ਚਾਰ ਖਿਡਾਰੀ ਤਿਆਰ ਨੇ। ਜੋ ਚੁੱਲ੍ਹੇ ਉੱਤੇ ਪਾਣੀ ਭਰ ਭਰ ਉਬਲਦਾ, ਉਹ ਰਾਜੇ ਖੇਡਦੇ ਵੇਖਣ ਜਾਵਾਂ, ਉਹ ਕੀ ਭੁੱਲਣਾ, ਉਹ ਬੱਲੇ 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 ਭੂਲਾ ਗਿੰਦਰ ਟਹਿਲ ਸਿੰਘ ਦਾ ਪੁੱਤਰ ਆ। ਲਓ ਖੇਡ ਮੈਦਾਨ ਵਿੱਚ ਬਹਿ ਜਾ।
ਕਰਕੇ ਰੂਬੀ ਜਿਉਂਦੇ ਰਹਿਣ। ਆਓ ਰੇਡ ਪੈ ਗਈ ਮਨਦੀਪ ਆਰ ਨੌਜਵਾਨ।
ਲਓ ਕਬੱਡੀ ਕਹਿੰਦੇ ਪੈਰੀ ਮੇਰੇ ਵੀਰੋ ਸਾਹਿਬ ਸੁਰ ਸਿੰਘ ਦੀ ਧਰਤੀ ਤੇ ਕਬੱਡੀ ਪਾ ਰਿਹਾ, ਪਰ ਇਧਰਲੇ ਪਾਸੇ ਕੀ ਫੈਸਲੇ ਨੇ ਲੰਮਾ ਕਹਿੰਦੇ ਚੰਬੇ ਨਹੀਂ ਲੰਘਿਆ ਜਾਂਦਾ। ਲਓ ਸਾਹਮਣੇ ਅਨਮੋਲ ਨਲ ਮਾਰ ਦੀ ਧਰਤੀ ਤੇ ਕਬੱਡੀ ਪਾ ਰਿਹਾ। ਸਵਰਗਵਾਸੀ ਬਾਪੂ ਬਲਵੀਰ ਸਿੰਘ ਦੀ ਯਾਦ ਵਿੱਚ ਹਰਮਨ USA ਤੇ ਅਵਤਾਰ USA ਵੱਲੋਂ ਪੰਜ ਬਾਪੇ ਦੀ ਕਿਰਪਾ ਬਣ ਗਏ ਮਿੱਤਰਾਂ ਦੀ ਗੱਲ ਦੇ ਟਰੱਕ ਨਹੀਂ। ਲਓ ਕਬੱਡੀ ਪਈ ਮੇਰੀ ਚੱਕ ਮੈਂ ਕਰਦੇ ਗੱਲ। ਕਾਕਾ ਢੋਟੀਆਂ ਦਾ ਤਿੰਨ ਜੱਫੇ ਤਰਸੀ।
ਉਧਰ ਉਮਰਾਜ ਦੇ ਵੀਰ ਨੇ ਨਾਲ ਸਾਡੇ ਅਰਸ਼ ਆੜਤੀਆ, ਅਮਰਤ ਸਭਰਾਈਆ, ਲਵ ਗੱਲੋਂ ਵੀ ਸਾਡੇ ਉਮਰਾਜ ਸੰਧੂ ਨੇ।
ਜਿੱਤੂਗੀ ਜਿਹੜੀ ਫਸਟ ਆਊਗੀ ਜੱਜ ਨੰਦੌਰ ਦੀ ਧਰਤੀ ਮੇਰੇ ਵੀਰੋ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਰੇਡ ਪਈ ਹੋਈ ਆ। ਇਧਰਲੇ ਪਾਸੇ ਵੇਖਾਂਗੇ, ਉਹ ਨਜ਼ਾਰੇ ਬੱਝੇ ਆ।
ਰਿਸ਼ਤੇਦਾਰੀਆਂ ਕਹਿੰਦੇ ਬਾਈ ਜੋਧੇ ਹੋਣਿਆਂ ਦੀਆਂ, ਉਹ ਬਾਈ ਜਗਰੂਪ ਹੋਣਿਆਂ ਦੀਆਂ, ਇੰਦਰ ਹੋਣੀ ਜਿਉਂਦੇ ਰਹਿਣ ਵੀਰ ਨੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ ਕਬੱਡੀ ਪੈ ਰਹੀ ਹੈ। ਕਾਕੇ ਢੋਟੀਆਂ ਦੇ ਹਰ ਜੱਫੇ ਦੇ ਉੱਪਰ ਜੱਗੀ ਸਭਰਾ ਕਹਿੰਦਾ ਵੀ।
ਜੋਧਾ USA ਤੇ ਹਰਪਾਲ USA ਵੱਲੋਂ ਤੇ ਲਵ USA ਵੱਡੇ ਮਾਣ। ਉਧਰ ਕਹਿੰਦੇ ਜੋਧਾ USA, Harpal USA, ਲਵ USA, ਨਿਸ਼ਾਨ ਸਾਡਾ ਵੀਰ ਸਭਰਾਵਾਂ ਵਾਲਾ ਦੇ ਨਾਲ ਨਰਮੈਲ ਸਿੰਘ ਜੀ ਸਭਰਾ, ਵੱਡੇ ਧੰਨਵਾਦ ਆ।
ਸੁਰ ਸਿੰਘ ਦੇ 20 ਤੇ ਘਰਿਆਲੇ ਦੇ 50। ਕੋਈ ਸਾਨੂੰ ਸਭ 60 ਤੋਂ ਉੱਤੇ ਵਿਖਾ। 50 ਨੰਬਰ ਘਰਿਆਲੇ ਦੀ ਟੀਮ ਫਸਟ, ਸੁਰ ਸਿੰਘ ਸੈਕਿੰਡ। ਦੋਨੇ ਟੀਮਾਂ ਨੂੰ ਮੁਬਾਰਕਾਂ ਨੇ।
ਹੈਲੋ। ਜੋ ਬੈਸਟ ਰੇਡਰ ਰਿਜ਼ਲਟ।
ਜੋਧੇ ਹੋਣੀ ਸਾਡੇ ਵੀਰ ਨੇ, ਸਾਰੇ ਭਰਾ ਕਹਿੰਦੇ ਵੀ ਕਰਨ ਖੇਡੇ ਤਕੜਾ ਹੋ ਕੇ ਜੋ ਆਖੇਗਾ।
ਅਮਰੀਕ ਜੀ, ਇੱਕ ਮਿੰਟ ਬੈਸਟ ਬੋਲ ਲੈਣ। ਇਹਨੇ 12 ਕਬੱਡੀਆਂ ਪਾਈਆਂ ਤੇ ਇਹਨੂੰ ਦੋ ਜੱਫੇ ਆ, 10 ਨੰਬਰ ਲਾਈਆਂ ਪਾਈਆਂ ਤੇ 9 ਨੰਬਰ ਆ। ਅਮਰ ਨੇ 10 ਕੌਡੀਆਂ ਪਾਈਆਂ ਤੇ 10 ਨੰਬਰ ਆ। Makhan Makhi ਨੇ 14 ਕੌਡੀਆਂ ਪਾਈਆਂ ਤੇ 14 ਨੰਬਰ ਆ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ Makhan Makhi, best raider Makhan Makhi. ਤੇ ਜਾਫੀਆਂ ਵਿੱਚੋਂ ਲੱਭੂ ਨੇ ਚਾਰ ਚਾਰ ਜੱਫੇ ਪਾਏ ਨੇ, ਗਿੰਦਰ ਭੂਰੇ ਨੇ ਦੋ ਪਾਏ ਆ ਤੇ ਸੋਨੂ ਸਿੰਦਰ ਨੇ ਛੇ ਜੱਫੇ ਪਾਏ ਆ। ਟੀਮ ਦੀ ਸਹਿਮਤੀ ਨਾਲ ਲੱਭੂ ਤੇ ਸੋਨੂ ਸਿੰਦਰ, ਇਹ ਦੋਵੇਂ ਬੈਸਟ ਜਾਫੀ ਆ, ਸੋਨੂ ਸਿੰਦਰ ਤੇ ਲੱਭੂ। ਧੰਨਵਾਦ ਜੀ।
ਖਿੱਚੀ ਫੋਟੋ।
ਥੋੜਾ ਖੜਦਾ ਵੀਰ ਵੀ। ਅੱਛਾ, ਹੁਣ ਵੇਖ ਆਉਂਦੀ ਐ ਐਨੂੰ ਇਹ ਸਹੀ ਹੋਣੀ ਫੋਟੋ। ਤੇ ਇੱਕ ਮਿੰਟ।
ਉਧਰ ਸਾਡਾ ਵੀਰ ਹੈ ਕਹਿੰਦੇ ਗੁਰਪ੍ਰਤਾਪ ਆਕਾਸ਼ ਯੂ ਹੈ। ਸਾਡਾ ਵੀਰ ਹੈ ਗੁਰਪ੍ਰੀਤ ਸੈਕਟਰੀ ਦੇ ਵਿਸ਼ੇਸ਼ ਤੌਰ ਤੇ ਆ ਬੰਦੇ ਮਾਂ। ਭਾਈ ਜੀ, ਜੇਤੂ ਟੀਮ ਮੇਰੀ ਕਾਕਿਆ ਜਿਹੜਾ ਮਾਣ ਆਪਣਾ।
ਤੇ 2500 ਰੁਪਇਆ ਲਾਇਆ ਸੀ, ਤੂੰ ਬੋਲਿਆ ਹਾਂ। ਜਿੰਨੇ ਵੀ ਵੀਰ ਨੇ ਲਾਇਆ ਉਹ 2500 ਰੁਪਇਆ, ਤੂੰ ਬੋਲਿਆ, ਉਹ ਮੱਖਣ ਵੀ ਕਹਿੰਦਾ ਬਹੁਤ ਸਾਨੂੰ।
ਸਭਰਾਵਾਂ ਦੀ ਟੀਮ ਆਵੇ ਜੀ, ਮੇਰੀ ਬੇਨਤੀ ਹੈ। ਨਹੀਂ ਮੱਖੀ ਕਲਾਂ।
ਆਵੇ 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 ਆਵੇ, ਇੱਥੇ ਹੋਏ ਦੂਰ ਚਲੇ ਕਲੀਅਰ।
ਮੜਾ ਬਸ। ਓਕੇ।
ਬਸ ਚਲੋ।
ਕੈਮਰੇ ਵਾਲੇ ਵੀਰ।
ਬਾਈ ਇੱਧਰ ਦੇਖੋ, ਇੱਧਰ
ਆ ਜਾ ਸ਼ੇਰਾ ਜੀ ਇੱਥੇ।
ਕੀ ਗੱਲ ਆ? ਮੈਂ ਫੇਰ ਤੂੰ ਇਹਦਾ ਪੱਕਾ ਬੋਲਦਾ ਤੇ ਮੈਂ ਫਿਰਦਾ ਆ ਤੇ ਮੈਂ
ਇੱਕ ਨੂੰ ਵੇਖਿਆ ਹਲੋ।
ਪ੍ਰਦੀਪ ਸਿੰਘ ਗਿੱਲ। ਠੀਕ ਆ ਜੀ, ਠੀਕ ਆ। ਆ ਵੀਰ ਸੁਰ ਸਿੰਘ ਵਾਲੇ ਜੱਟ ਇੱਥੇ ਵੀ ਆਈ ਯਾਰ। ਉਹ ਇੱਥੇ ਥੱਲੇ ਬਹਿ ਜਾਓ, ਥੱਲੇ ਪਲੇਅਰ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ। ਉਹ ਵੇਖੋ ਫੇਰ ਨਾ ਲਾ ਦਿਓ।
ਦੇ ਹੋਏ ਆ।
ਮਗਰੋਂ ਅਸੀਂ ਬਾਹਰ ਖਿਚਾ ਲਾਂਗੇ ਇਕੱਠੇ।
ਹਾਂ ਹਾਂ, ਸਹੀ ਹੈ, ਸਹੀ ਹੈ।
ਇੱਕ ਜੇ ਰੱਖ ਲਓ ਕੋਲੇ।
ਭਾਈ ਦੇ ਮੇਲੇ ਦਾ ਬੈਸਟ ਰੇਡਰ, ਸੋਨੇ ਦਾ ਕੈਂਠਾ, ਭਾਈ ਤਾੜੀ ਮਾਰੋ ਮੱਖਣ ਦੇ ਨਾਂ ਤੇ ਜ਼ੋਰਦਾਰ। ਬਹੁਤ ਮਿਹਨਤ ਕੀਤੀ ਹੈ ਤਾਂ ਜਾ ਕੇ ਅੱਜ ਦੁਨੀਆ ਗੱਲਾਂ ਕਰਦੀ ਹੈ। ਮਿਹਨਤ ਕਰਨੀ ਪੈਂਦੀ, ਸਾਰੇ ਛੱਡ ਸਵਾਦਾਂ ਨੂੰ ਤੇ ਚੇਲੇ ਕਦੇ ਨਹੀਂ ਦਿੰਦੇ ਪਾਲਸਾ ਮੱਤ ਉਸਤਾਦਾਂ ਨੂੰ। ਅੱਜ ਮੁੰਡੇ ਦੀ ਮਿਹਨਤ ਬੋਲਦੀ ਆ ਔਰ ਗੱਲਾਂ ਤੇ ਗੱਲ ਸੋਨੇ ਦੇ ਕੈਂਠੇ ਦਾ ਜੇਤੂ, ਤਾੜੀ ਮਾਰੋ ਜ਼ੋਰਦਾਰ। ਬੈਸਟ ਜਾਫੀ ਮੋਨੂ ਔਰ ਸੋਨੂ ਇੱਕੋ ਜਿਹੀ ਹੈ, ਕੱਦ ਦਾ ਹੀ ਫਰਕ ਹੈ। ਸੋਨੂ ਕਿਹੜੀ ਕਬੱਡੀ ਇੱਥੇ ਤੱਕ ਲਿਆਉਣ ਦੇ ਲਈ ਵੱਡੇ ਮਾਨ ਜੱਜ ਬਾਈ ਹੁਣੀ, ਅਵਤਾਰ ਹੋਣੀ ਨਾਲ ਨਾਲ ਲਵ ਦੇ ਕਹਿੰਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਧੰਨਵਾਦ।
ਕੱਢ ਕੇ ਮੈਚ ਕਰ ਚੈੱਕ ਕੈਮਰਾਮੈਨ ਲੈ। ਆਪ ਤਾਂ ਦੇਣਾ ਨਹੀਂ। ਆਹੋ, ਅਸੀਂ ਕਰਾ ਦਈਏ। ਇਹਨੇ ਹਨਾ ਸਾਂਝਾ ਨਹੀਂ ਦੇ ਦੋ। ਜਾਂ ਆਪ ਦੇ ਕੋਲੋਂ ਦਿਆ ਕਰ। ਹਾਂ।